ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਅੱਜ ਅਸੀਂ ਆਏ ਆ ਸਿੱਖਾਂ ਵਾਲੇ ਪਿੰਡ ਦੀਪ ਬਾਈ ਕੋਲੇ। ਇਹਨਾਂ ਦੇ ਕੋਲੇ ਬਹੁਤ ਪੁਰਾਣੇ ਟਾਈਮ ਤੋਂ ਗੱਦੀ ਕੁੱਤੇ ਰੱਖੇ ਹੋਏ ਆ ਤੇ ਲੱਕੇ ਕਬੂਤਰ ਰੱਖੇ ਹੋਏ ਆ। ਆਜੋ ਆਪਾਂ ਤੁਹਾਨੂੰ ਬਾਈ ਨਾਲ ਮਿਲਾਉਂਦੇ ਆ। ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਆ ਜੀ?
ਸਤਿ ਸ਼੍ਰੀ ਅਕਾਲ, ਵਧੀਆ ਜੀ। ਹੋਰ ਠੀਕ ਹੋ ਜੀ?
ਹਾਂਜੀ ਹਾਂਜੀ।
ਆਪਣੇ ਕੋਲੇ ਕਿਹੜੀ ਕਿਹੜੀ ਨਸਲ ਦੇ ਕੁੱਤੇ ਆ ਜੀ?
ਆਪਣੇ ਕੋਲ ਗੱਦੀ ਆ ਜੀ।
ਗੱਦੀ ਕੁੱਤੇ ਆ। ਹੋ ਗਏ ਆਪਾਂ ਨੂੰ ਰੱਖਦੇ ਨੂੰ?
ਆਪਣੇ ਕੋਲੇ ਵੀਰੇ ਪੁਰਾਣੀ ਨਸਲ ਹੀ ਆ।
ਪੁਰਾਣੀ ਨਸਲ, ਠੀਕ ਹੈ ਜੀ। ਕਿੰਨੇ ਸਾਲਾਂ ਤੋਂ ਚੱਲਦੇ ਆ ਰਹੇ ਜੀ?
ਆਪਣੇ ਕੋਲੇ ਪੱਚੀ ਤੀਹ ਸਾਲ ਤੋਂ ਚੱਲਦੇ ਆ ਰਹੇ ਆ।
ਪੱਚੀ, ਠੀਕ ਹੈ ਜੀ। ਤੇ ਕਬੂਤਰਾਂ ਦੇ ਕਿਹੜੇ ਕਿਹੜੇ ਆਪਣੇ ਕੋਲੇ ਵੀ?
ਕਬੂਤਰ ਆਪਣੇ ਕੋਲੇ ਬਾਈ ਲੱਕੇ ਆ।
ਠੀਕ ਹੈ ਜੀ। ਕਿ ਕੁੱਤਿਆਂ ਕੋਲ ਚੱਲੀਏ ਜੀ, ਆਪਾਂ ਵੇਖੀਏ। ਬਾਈ ਹੋਰਾਂ ਕੋਲ ਇੱਕ ਜੋੜਾ ਰੱਖਿਆ ਹੋਇਆ ਗੱਦੀ ਕੁੱਤਿਆਂ ਦਾ। ਇਧਰਲੇ ਪਾਸੇ ਫ- ਮੇਲ ਬੰਨਿਆ ਹੋਇਆ ਤੇ ਪਿਛਲੇ ਪਾਸੇ ਪਿੰਜਰੇ ਦੇ ਵਿੱਚ ਫੀਮੇਲ ਆ। ਤੇ ਆਪਾਂ ਮੈਂ ਸੁਣਨ ਦੇ ਵਿੱਚ ਆਇਆ ਵੀ ਇਹ ਬਾਹਲੀ ਜ਼ਿਆਦਾ ਖਤਰਨਾਕ ਬਰੀਡ ਹੁੰਦੀ ਆ, ਤੇ ਐਂ ਘਰੇ ਕੁਝ ਕਹਿੰਦੀ ਨਹੀਂ ਕਿਸੇ ਨੂੰ ਜੀ?
ਨਹੀਂ ਬਾਈ, ਜਮਾਂ ਨਹੀਂ ਕੁਛ ਕਹਿੰਦੀ ਗੀ। ਸਾਡੇ ਤਾਂ ਬੱਚੇ ਖੋਲੀ ਫਿਰਦੇ ਇਹਨਾਂ ਨੂੰ।
ਹਾਂਜੀ, ਠੀਕ ਹੈ ਜੀ।
ਕੋਈ ਐ ਕੋਈ ਦਿੱਕਤ ਜੀ ਹਜੇ ਤੱਕ ਨਹੀਂ ਕੋਈ ਆਈ।
ਹਾਂਜੀ, ਤੇ ਇਹ ਕਿੰਨੇ ਮਹੀਨੇ ਦਾ ਜੀ ਇਹ?
ਇਹ ਚੌਦਾਂ ਮਹੀਨਿਆਂ ਦਾ ਬਾਈ।
ਠੀਕ ਹੈ ਜੀ। ਤੇ ਫੀਮੇਲ ਕਿੰਨੇ ਮਹੀਨੇ ਦੀ ਹੈ ਜੀ?
ਫੀਮੇਲ ਡੇਢ ਸਾਲ ਦੀ।
ਫੀਮੇਲ ਡੇਢ ਸਾਲ ਦੀ, ਠੀਕ ਹੈ। ਤੇ ਇੱਕ ਛੋਟਾ ਕਤੂਰਾ ਵੀ ਇਹਨੇ ਗੱਦੀ ਦਾ?
ਉਹ ਮੇਲ ਆ ਛੋਟੀ।
ਮੇਲ ਹੈ, ਫੀਮੇਲ ਛੋਟੀ ਹੈ, ਠੀਕ ਹੈ ਜੀ।
ਫੀਮੇਲ ਫੀਮੇਲ ਉਹ ਲੈ ਲੈ ਲੈ।
ਤਾਂ ਆਹ ਆ ਗਈ ਬਈ ਆਪਣੇ ਕੋਲੇ ਗੱਦੀ ਫੀਮੇਲ, ਛੋਟੀ ਆ ਜਿਹੜੀ। ਇਹ ਕਿੰਨੇ ਟਾਈਮ ਦੀ ਹੈ ਜੀ?
ਇਹ ਵੀਰੇ ਡੇਢ ਮਹੀਨੇ ਦੀ ਹੋ ਗਈ।
ਡੇਢ ਮਹੀਨੇ ਦੀ ਹੈ, ਠੀਕ ਹੈ ਜੀ। ਤੇ ਜੇ ਮਤਲਬ ਕਿਸੇ ਨੇ ਆਪਣੇ ਤੋਂ ਕੁੱਤੇ ਕੱਤਾ ਲੈਣਾ ਹੋਵੇ ਬਈ, ਕਿੰਨੇ ਕੁ ਦਾ ਆਪਾਂ ਨੂੰ ਮਿਲ ਜਾਂਦੇ? ਇਹਦੀ ਡਿਮਾਂਡ ਛੋਟੇ ਹੁੰਦੇ ਦੀ?
ਇਹਦੀ ਵੀਰੇ ਪੱਚੀ ਤੀਹ ਹਜ਼ਾਰ ਰੁਪਈਆ ਡਿਮਾਂਡ ਆ।
ਪੱਚੀ ਤੀਹ ਹਜ਼ਾਰ ਡਿਮਾਂਡ ਹੁੰਦੀ ਆ। ਹੁਣ ਕਦੋਂ ਕੁ ਮਿਲ ਜਾਣਗੇ ਆਰਡਰ ਤੇ?
ਇਹ ਵੀਰੇ ਸਰਦੀਆਂ 'ਚ।
ਸਰਦੀਆਂ 'ਚ, ਠੀਕ। ਤਾਂ ਬਾਈ ਜੇ ਕਿਸੇ ਨੇ ਆਹ ਬੱਚੇ ਲੈਣੇ ਹੋਣ ਆ ਕਤੂਰੇ ਦੇ, ਤੇ ਆਪਾਂ ਨੂੰ ਸਿਆਲਾਂ ਦੇ ਵਿੱਚ ਮਿਲਣਗੇ ਨਾ ਜੀ ਇਹਦੇ?
ਹਾਂਜੀ ਹਾਂਜੀ।
ਸਿਆਲਾਂ ਦੇ ਵਿੱਚ ਮਿਲਣਗੇ ਬਾਈ। ਤੇ ਕੁੱਤੇ ਬਹੁਤ ਵਧੀਆ ਨੇ, ਜਿਵੇਂ ਤੁਸੀਂ ਵੀਡੀਓ ਦੇ ਵਿੱਚ ਵੇਖ ਹੀ ਲਿੱਤਾ। ਤੇ ਬਾਈ ਆਪਣਾ ਨੰਬਰ ਦੱਸ ਦਿਓ ਜੀ।
ਅਠਾਨਵੇਂ ਸੱਤ ਬਿਆਸੀ ਪੈਂਤੀ ਦੋ ਸੌ ਅੱਠ।
ਠੀਕ ਹੈ ਜੀ, ਬਸ ਨੰਬਰ ਸਕਰੀਨ ਦੇ ਉੱਤੇ ਤੁਹਾਨੂੰ ਹੈਸ਼ ਕਰ ਦਾਂਗੇ ਤੇ ਤੁਸੀਂ ਬਾਈ ਨਾਲ ਜਰੂਰ ਕੰਟੈਕਟ ਕਰਿਓ।